ਮਨ ਵਿੱਚ ਬਹੁਤ ਜ਼ਿਆਦਾ ਮਾਇਆ ਮੋਹ, ਜਦੋਂ ਆਪਾਂ ਕਹਿੰਦੇ ਬਾਣੀ ਦੀ ਸਮਝ ਨਹੀਂ ਆਉਂਦੀ, ਤੇ ਇਉਂ ਕਹਿ ਲਓ ਇਹ ਸਿੱਧੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ ਨਿਰਾਦਰੀ ਹੈ। ਸਮਝ ਨਹੀਂ ਆਉਂਦੀ ਜਦੋਂ ਇਹ ਕਹਿੰਦੇ ਆ, ਦਰਅਸਲ ਗੁਰੂ ਸਾਹਿਬ ਜੀ ਤੇ ਸਮਝਾ ਰਹੇ ਨੇ, ਤੂੰ ਉਹ ਕਿਹੜਾ ਦਿਨ ਹੈ, ਹੈ ਕੋਈ ਤੇਰੇ ਕੋਲ ਲਿਖਿਆ ਹੋਇਆ ਡੇਟ, ਤਰੀਕ, ਟਾਈਮ ਟੇਬਲ ਕਿ ਇਸ ਦਿਨ ਮੈਂ ਗੁਰੂ ਦੇ ਕੋਲ ਸਪੈਸ਼ਲ ਗੁਰੂ ਦੀ ਬਾਣੀ ਨੂੰ ਸਮਝਣ ਵਾਸਤੇ ਇੰਨੇ ਵੱਜ ਕੇ ਇੰਨੇ ਮਿੰਟ ਤੇ ਗਿਆ ਸੀ? ਕਿਤੇ ਹੈ? ਬਿਲਕੁਲ ਨਹੀਂ। ਪਰ ਫਿਰ ਕਿੱਦਾਂ ਕਹਿੰਦੇ ਵੀ ਬਾਣੀ ਦੀ ਸਮਝ ਨਹੀਂ ਆਉਂਦੀ? ਅਰਦਾਸ ਵੇਲੇ ਵੀ ਮੋਬਾਈਲ ਖੜਕਦੇ ਹੁੰਦੇ ਨੇ, ਮੁੱਖ ਵਾਕ ਵੇਲੇ ਵੀ ਖੜਕਦੇ ਹੁੰਦੇ ਨੇ। ਇੱਥੇ ਦਫ਼ਤਰਾਂ 'ਚ ਜਾਓ, ਜਿੱਥੇ ਲਿਖਿਆ ਹੁੰਦਾ ਨਾ, ਤੇ ਮਜਾਲ ਹੈ ਵੀ ਉੱਥੇ ਮੋਬਾਈਲ ਕੋਈ ਚੂੰ ਵੀ ਕਰ ਜੇ। ਹਾਂ, ਜੇ ਬਾਬੇ ਦਾ ਖੜਕ ਜੇ ਨਾ ਦਰਬਾਰ 'ਚ, ਫਿਰ ਹੋ ਸਕਦਾ ਵੀ ਆਪਾਂ ਕਹੀਏ ਵੀ ਬਾਬੇ ਦਰਬਾਰ 'ਚ ਫੋਨ ਚਲਾਉਂਦੇ। ਇੱਥੇ ਕਈਆਂ ਦੇ ਅਰਦਾਸ ਵਿੱਚ ਵੱਜਦੇ ਮੈਂ ਆਪ ਦੇਖੇ, ਉਹਨਾਂ ਤੇ ਫਿਰ ਕਿਹੜਾ ਕਮਰ ਕਸਾ ਕਸੂਗਾ? ਬੇਨਤੀ ਕਰਾਂ, ਗੁਰੂ ਦਾ ਜਿਹੜਾ ਉਪਦੇਸ਼, ਜਿਹੜਾ ਰੂਲ ਮਰਿਆਦਾ, ਉਹ ਸਭ ਦੇ ਲਈ ਇੱਕੋ ਹੀ ਹੈ। ਹਾਂ, ਗਲਤੀ ਦੇ ਨਾਲ ਕੋਈ ਭੁੱਲ ਗਿਆ, ਬਜ਼ੁਰਗ ਹੈ, ਕਈ ਦਫਾ ਨਹੀਂ ਪਤਾ ਲੱਗਦਾ ਉਹਨੂੰ ਕਿੱਦਾਂ ਬੰਦ ਕਰਨਾ। ਨਿਆਣੇ ਦੇ ਦਿੰਦੇ ਵੀ ਬਾਪੂ ਆਹ ਮੋਬਾਈਲ ਹੁਣ ਅਮਰੀਕਾ 'ਚ ਆ ਗਿਆ, ਤੂੰ ਵੀ ਐਪਲ ਵਾਲਾ ਹੀ ਚਲਾਇਆ ਕਰ। ਉਹ ਵਿਚਾਰੇ ਨੂੰ ਜੇ ਨਹੀਂ ਬੰਦ ਕਰਨਾ ਆਉਂਦਾ, ਉਹਦੀ ਕੋਈ ਗਲਤੀ ਨਹੀਂ। ਮੈਂ ਵਿਸ਼ੇ ਵੱਲ ਆਵਾਂ। ਮੇਰੇ ਸਤਿਗੁਰੂ ਜੀ ਕਹਿੰਦੇ ਨੇ, ਕਿੰਨੇ ਪਿਆਰੇ ਬਚਨ ਨੇ। ਪਾਤਸ਼ਾਹ ਜੀ ਕਹਿੰਦੇ, ਦੁਨੀਆ ਦੀ ਉਹ ਹਰ ਇੱਕ ਚੀਜ਼ ਮਾਇਆ ਜਿਹਦੇ ਵਿੱਚ ਲੱਗ ਕੇ